America ਤੋਂ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ ਅਸਾਈਲਮ ਸੀਕਰ ਵਾਲਿਆਂ ਲਈ, ਜਿਨ੍ਹਾਂ ਨੇ ਅਸਾਈਲਮ ਆਪਣੀ ਅਪਲਾਈ ਕੀਤੀ ਹੋਈਆਂ ਔਰ ਉਹਨਾਂ ਦੇ ਉੱਪਰ ਹਰ ਟਾਈਮ ਇੱਕ ਡਰ ਬਣਿਆ ਰਹਿੰਦਾ ਸੀਗਾ ਕਿ ਉਹਨਾਂ ਨੂੰ ਹੁਣ ਨਾ ਅਰੈਸਟ ਕਰ ਲਿੱਤਾ ਜਾਵੇ, ਹੁਣ ਨਾ ਚੱਕ ਲਿਆ ਜਾਵੇ ਆਈਸ ਦੇ ਵੱਲੋਂ, ਜਿਸ ਤਰ੍ਹਾਂ ਦੀਆਂ ਰੇਡਸ ਹੋ ਰਹੀਆਂ। ਪਰ ਹੁਣ ਇੱਕ ਜੱਜ ਨੇ ਇੱਕ ਕੋਰਟ ਦੇ ਵਿੱਚ ਫੈਸਲਾ ਹੋਇਆ ਕਿ ਹੁਣ ਕਿਸੇ ਨੂੰ ਵੀ ਅਰੈਸਟ ਨਹੀਂ ਕੀਤਾ ਜਾਏਗਾ। ਜੀ ਹਾਂਜੀ, ਇਹ ਇੱਕ ਬਹੁਤ ਵੱਡੀ ਰਾਹਤ ਦੀ ਖਬਰ ਆ ਅਸਾਈਲਮ ਸੀਕਰਾਂ ਦੇ ਲਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਟਰੰਪ ਪ੍ਰਸ਼ਾਸਨ ਲਗਾਤਾਰ ਇਹੀ ਕੋਸ਼ਿਸ਼ਾਂ ਦੇ ਉੱਪਰ ਆ ਕਿ ਜਿੰਨੇ ਵੀ ਇੱਥੇ ਇਲੀਗਲ ਇਮੀਗ੍ਰੈਂਟਸ ਜਾਂ ਕੇਸ ਲੱਗੇ ਹੋਏ, ਉਹਨਾਂ ਨੂੰ ਆਪਾਂ ਚੁੱਕ ਕੇ ਇੱਥੋਂ ਬਾਹਰ ਕੱਢੀਏ ਆਪਣੀ ਕੰਟਰੀ ਚੋਂ, ਔਰ ਹਰ ਇੱਕ ਮੁਮਕਿਨ ਕੋਸ਼ਿਸ਼ ਕਰਦੇ ਪਏ ਆ। ਪਰ ਇਸ ਦੇ ਦਰਮਿਆਨ ਇੱਕ ਕੋਰਟ ਦਾ ਫੈਸਲਾ ਆਇਆ ਔਰ ਹੁਣ ਦੇਖਿਆ ਇਹ ਜਾਵੇਗਾ ਕਿ ਕੋਰਟ ਦਾ ਫੈਸਲੇ ਨੂੰ ਚੈਲੰਜ ਕਰਦੀ ਹੈ ਟਰੰਪ ਸਰਕਾਰ ਜਾਂ ਨਹੀਂ। ਸੋ ਇਹ ਨਿਊਜ਼ ਆਈ ਤਾਂ ਹੈ, ਬਹੁਤ ਹੀ ਰਾਹਤ ਮਿਲੀ ਆ ਇਸ ਨਿਊਜ਼ ਦੇ ਨਾਲ। ਇਹਦੇ ਬਾਰੇ ਆਪਾਂ ਤੁਹਾਨੂੰ ਵਿਸਤਾਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਆ ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਜੀ ਹਾਂਜੀ, ਇਹ Northern California ਦੇ ਵਿੱਚ ਰੋਕ ਲਾ ਦਿੱਤੀ, ਇੱਕ ਤਰ੍ਹਾਂ ਦੀ ਬਲੌਕ ਕਰ ਦਿੱਤਾ ਆਈਸ ਨੂੰ ਕਿ ਜਿੰਨੇ ਵੀ ਅਸਾਈਲਮ ਸੀਕਰ ਇੱਥੇ ਇਮੀਗ੍ਰੇਸ਼ਨ ਅਦਾਲਤਾਂ ਦੇ ਵਿੱਚ ਆਣਗੇ ਆਪਣੀ ਪੇਸ਼ੀ ਦੇ ਉੱਤੇ ਜਾਂ ਆਪਣੀ ਤਰੀਕ ਦੇ ਉੱਤੇ, ਉਹਨਾਂ ਨੂੰ ਉੱਥੇ ਅਰੈਸਟ ਨਹੀਂ ਕੀਤਾ ਜਾਏਗਾ। ਜੀ ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜੋ ਵੀ ਕਿਤੇ ਵੀ ਆਪਣੀ ਇਸ ਟਾਈਮ ਦੇ ਉੱਪਰ ਤਰੀਕ ਦੇ ਜਾਂ ਕੋਈ ਵੀ ਉਹਦੀ ਅਪਾਇੰਟਮੈਂਟ ਹੁੰਦੀ, ਉੱਥੇ ਜਾਂਦੇ ਆ, ਉਹਨਾਂ ਨੂੰ ਉਸੇ ਟਾਈਮ ਅਰੈਸਟ ਕਰ ਲਿੱਤਾ ਜਾਂਦਾ। ਪਰ ਹੁਣ ਇਹ ਸੈਨ ਫਰਾਂਸਿਸਕੋ ਦੀ ਅਦਾਲਤ ਦੇ ਵਿੱਚ ਇਹ ਕੇਸ ਸੀ, ਉਹਨਾਂ ਨੇ ਰੋਕ ਲਾ ਦਿੱਤੀ ਹੈ। ਜੀ ਹਾਂਜੀ, ਜੱਜ ਪੀ ਕੇਸੀ ਪਿਟਸ ਨੇ ਇਹ ਆਰਡਰ ਦਿੱਤਾ ਔਰ ਇਹ ਬਿਲਕੁਲ ਬਲੌਕ ਕਰ ਦਿੱਤਾ ਆਈਸ ਨੂੰ ਕਿ ਉਹ ਜਿੰਨੇ ਵੀ ਉਹ ਇੱਥੇ ਆਣਗੇ ਅਸਾਈਲਮ ਸੀਕਰ, ਆਪਣੀ ਚਾਹੇ ਤਰੀਕ ਤੇ ਆਵੇ, ਚਾਹੇ ਆਪਣੀ ਅਪਾਇੰਟਮੈਂਟ ਤੇ ਆਵੇ, ਤੁਸੀਂ ਉਹਨਾਂ ਨੂੰ ਅਰੈਸਟ ਨਹੀਂ ਕਰ ਸਕਦੇ। ਔਰ ਇਸ ਦੇ ਵਿੱਚ ਉਹਨਾਂ ਨੇ ਹਵਾਲਾ ਇਹ ਦਿੱਤਾ ਕਿ ਇਹ ਉਹਨਾਂ ਦੀ ਹੱਕ ਆ ਕਿ ਉਹ ਇੱਥੇ ਆ ਰਹੇ ਆ ਔਰ ਉਹ ਲਾਅ ਨੂੰ ਪੂਰੀ ਤਰ੍ਹਾਂ ਦੇ ਨਾਲ ਫੋਲੋ ਕਰਦੇ ਪਏ ਆ, ਇਸੇ ਲਈ ਆਪਣੀ ਤਰੀਕ ਦੇ ਉੱਪਰ ਜੱਜ ਦੀ ਕੋਲ ਪੇਸ਼ੀ ਤੇ ਆ ਰਹੇ ਆ। ਅਦਰਵਾਈਜ਼ ਤੁਸੀਂ ਉਹਨਾਂ ਨੂੰ ਐਸੇ ਤਰ੍ਹਾਂ ਅਰੈਸਟ ਕਰਦੇ ਰਹੇ, ਸੋ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਅਗਰ ਉੱਥੇ ਜਾਵਾਂਗੇ ਫਿਰ ਵੀ ਅਰੈਸਟ ਹੋਣਾ, ਅਗਰ ਆਪਾਂ ਨਹੀਂ ਜਾਵਾਂਗੇ ਤਾਂ ਉਸ ਤੋਂ ਬੈਟਰ ਫਿਰ ਆਪਾਂ ਤਰੀਕ ਦੇ ਉੱਤੇ ਨਾ ਹੀ ਜਾਈਏ। ਸੋ ਤੁਸੀਂ ਕਿਤੇ ਨਾ ਕਿਤੇ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ, ਕਨਫਿਊਜ਼ ਕਰ ਰਹੇ ਆ ਔਰ ਜਿਹੜੀ ਇਹ ਤੁਹਾਡੀ ਲਗਾਤਾਰ ਡਿਟੇਨਿੰਗ ਵਾਲੀ ਔਰ ਅਰੈਸਟ ਕਰ ਰਹੇ ਆ ਤੁਸੀਂ ਅਦਾਲਤਾਂ ਦੇ ਬਾਹਰ, ਇਹ ਸਹੀ ਨਹੀਂ ਹੈ। ਸੋ ਇਸ ਦੇ ਉੱਪਰ ਰੋਕ ਲਾ ਦਿੱਤੀ ਆ ਜੱਜ ਨੇ। ਇਹ ਫੈਸਲਾ ਕ੍ਰਿਸਮਸ ਤੋਂ ਇੱਕ ਦਿਨ ਪਹਿਲਾਂ ਚੌਵੀ ਤਰੀਕ ਨੂੰ ਸੁਣਾਇਆ ਔਰ ਇਹਦੇ ਨਾਲ ਬਹੁਤ ਲੋਕਾਂ ਨੂੰ ਮੇ ਵੀ ਰਾਹਤ ਮਿਲੇਗੀ ਜਿਨ੍ਹਾਂ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕਾਂ ਸੀਗੀਆਂ। ਜੀ ਹਾਂਜੀ, Northern California ਦੇ ਵਿੱਚ ਹੁਣ ਕਿਸੇ ਨੂੰ ਵੀ ਅਰੈਸਟ ਨਹੀਂ ਕੀਤਾ ਜਾਏਗਾ ਜੋ ਵੀ ਆਪਣੀ ਕੇਸ ਦੇ ਲਈ ਅਦਾਲਤ ਦੇ ਵਿੱਚ ਜਾਏਗਾ ਪੇਸ਼ੀ ਦੇ ਦੌਰਾਨ। ਬਹੁਤ ਲੋਕਾਂ ਨੂੰ ਟੈਨਸ਼ਨ ਇਹ ਪੈ ਜਾਂਦੀ ਸੀ, ਹਲੇ ਬਹੁਤ ਨੂੰ ਇਹ ਵੀ ਪਈ ਵੀ ਹੋਣੀ ਹੈ ਜਿਨ੍ਹਾਂ ਦੇ ਕੇਸ ਹਲੇ ਆਉਣ ਵਾਲੇ ਇੱਕ ਅੱਧੇ ਮਹੀਨੇ ਦੇ ਵਿੱਚ ਜਾਂ ਹੁਣ ਚੱਲਦੇ ਹੋਣੇ, ਅੱਜ ਕੱਲ੍ਹ ਦੇ ਵਿੱਚ ਹੋਣੇ ਆ। ਸੋ ਤੁਹਾਡੇ ਲਈ ਹੁਣ ਇਹ ਇੱਕ ਰਾਹਤ ਦੀ ਖਬਰ ਆ। ਹੁਣ ਪਰ ਦੇਖਣਾ ਇਹ ਹੋਏਗਾ ਕਿ ਹੁਣ ਟਰੰਪ ਪ੍ਰਸ਼ਾਸਨ ਚੁੱਪ ਬੈਠੇਗਾ ਕਿ ਉਹ ਹੁਣ ਅਪੀਲ ਕਰੇਗਾ ਜਾਂ ਨਹੀਂ ਕਰੇਗਾ। ਜਿਹੜੇ ਇਹ ਜੱਜ ਸਾਹਿਬਾਨ ਨੇ ਪੀ ਕੇਸੀ ਪਿਟਸ, ਕਿਹਾ ਜਾ ਰਿਹਾ ਕਿ ਇਹ ਬਾਈਡਨ ਸਰਕਾਰ ਦੇ ਅਪੁਆਇੰਟ ਕੀਤੇ ਹੋਏ ਆ। ਸੋ ਇਹਦੇ ਵਿੱਚ ਵੀ ਬਹੁਤ ਗੱਲਾਂ ਹੈਗੀਆਂ, ਤੁਹਾਨੂੰ ਪਤਾ ਹੀ ਆ ਕੀ ਹੋ ਰਿਹਾ ਇਸ ਟਾਈਮ ਤੇ। ਜੱਜ ਵੀ ਚੇਂਜ ਕੀਤੇ ਜਾ ਰਹੇ ਆ ਟਰੰਪ ਸਰਕਾਰ ਦੇ ਵੱਲੋਂ, ਔਰ ਹੁਣ ਇਹਦੇ ਵਿੱਚ ਦੇਖਿਆ ਜਾਏਗਾ ਕਿ ਵਾਕਈ ਹੀ ਹੁਣ ਇਹਦੇ ਉੱਪਰ ਸਟੇ ਆਏਗੀ ਆਰਡਰ ਦੇ ਉੱਪਰ ਜਾਂ ਅਪੀਲ ਕਰੇਗੀ ਟਰੰਪ ਪ੍ਰਸ਼ਾਸਨ, ਕਿਉਂਕਿ ਉਹ ਪਿੱਛੇ ਹਟਣ ਵਾਲੇ ਤਾਂ ਹੈ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਹਨਾਂ ਦੇ ਟਾਰਗੇਟ ਤਾਂ ਬਹੁਤ ਵੱਡੇ ਆ। ਹੁਣ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਆ, ਆਈਸ ਨੇ ਕਿ ਵੇਅਰ ਹਾਊਸ ਦਾ ਇਸਤੇਮਾਲ ਕਰਨਾ ਅੱਸੀ ਹਜ਼ਾਰ ਲੋਕਾਂ ਨੂੰ ਡਿਟੇਨ ਕਰਨ ਦੇ ਵਿੱਚ। ਜੀ ਹਾਂਜੀ, ਇਹ ਨਿਊਜ਼ ਵੱਡੇ ਵੱਡੇ ਅਖਬਾਰਾਂ ਨੇ ਛਾਪੀ ਆ America ਦੇ ਕਿ ਆਈਸ ਹੁਣ ਇਦਾਂ ਦੇ ਵੇਅਰ ਹਾਊਸ ਦੀ ਭਾਲ ਦੇ ਵਿੱਚ ਆ, ਇਦਾਂ ਦੇ ਠੇਕੇਦਾਰ ਲੱਭ ਰਹੀ ਆ, ਇਦਾਂ ਦੇ ਕੰਟਰੈਕਟਰ ਲੱਭ ਰਹੀ ਆ ਜਿਹੜੇ ਵੇਅਰ ਹਾਊਸ ਨੂੰ ਰਹਿਣ ਦੇ ਜੋਗਾ ਬਣਾਵੇ, ਜਿਨ੍ਹਾਂ ਨੂੰ ਡਿਟੇਨ ਕਰਨਾ ਉੱਥੇ ਜਾ ਕੇ। ਸੋ ਦੋ ਹਜ਼ਾਰ ਛੱਬੀ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹੁੰਜਾ ਮਾਰ ਕਹਿ ਰਿਹਾ ਜਿਹਨੂੰ ਕਿ ਰੇਡਸ ਹੋਣਗੀਆਂ, ਬਹੁਤ ਪ੍ਰਵਾਸੀਆਂ ਦੇ ਲਈ ਆਉਣ ਵਾਲਾ ਟਾਈਮ ਮਾੜਾ। ਪਰ ਉਹਦੇ ਵਿੱਚ ਜਿਹੜੀ ਇਹ ਖਬਰ ਆਈ ਆ ਨਾ ਕਿ ਜੱਜ ਨੇ ਰੋਕ ਲਾ ਦਿੱਤੀ ਆ, ਸੋ ਵਾਕਈ ਹੀ ਰਾਹਤ ਦੀ ਖਬਰ ਆ। ਕੋਈ ਤਾਂ ਸੁੱਖ ਦਾ ਸਾਹ ਆਇਆ ਨਹੀਂ। ਤੁਹਾਨੂੰ ਪਤਾ ਹੀ ਆ America ਦੇ ਵਿੱਚ ਇਸ ਟਾਈਮ ਦੇ ਉੱਪਰ ਚਾਹੇ ਉਹ ਟਰੱਕ ਲਾਈਨ ਦੇਖ ਲਓ, ਚਾਹੇ ਉਹ ਕਿਹੜਾ ਇਹੋ ਜਿਹਾ ਫੀਲਡ ਮਰਜ਼ੀ ਦੇਖ ਲਓ ਜਿੱਥੇ ਕਿ ਪ੍ਰਵਾਸੀਆਂ ਦੇ ਲਈ ਜੀਣਾ ਹਰਾਮ ਕੀਤਾ ਹੋਇਆ। ਸੜਕਾਂ ਦੇ ਉੱਪਰ ਤੁਰੇ ਜਾਂਦਿਆਂ ਨੂੰ ਚੁੱਕ ਲੈਂਦੇ ਆ। ਇੱਕ ਕੱਲ ਪਰਸੋਂ ਮੈਂ ਇੱਕ ਵੀਡੀਓ ਵੀ ਅਪਲੋਡ ਕੀਤੀ ਸੀ ਕਿੱਥੇ ਇੱਕ ਬਾਪ ਤੇ ਪੁੱਤ ਤੁਰੇ ਜਾਂਦਿਆਂ ਨੂੰ ਹੀ ਪੁੱਛਤਾਛ ਦੇ ਦੌਰਾਨ ਅਰੈਸਟ ਕਰ ਲਿੱਤਾ ਗਿਆ, ਜਦਕਿ ਉਹਦੇ ਪੁੱਤ ਦੇ ਕੋਲ ਨਾਗਰਿਕ ਸੀਗੀ, ਇੱਥੋਂ ਦਾ ਸਿਟੀਜ਼ਨ ਸੀਗਾ, ਫਿਰ ਵੀ ਉਹ ਦੋਨਾਂ ਨੂੰ ਅਰੈਸਟ ਕਰ ਲਿੱਤਾ ਗਿਆ। ਉਹ ਪੁੱਤ ਆਪਣੇ ਬਾਪ ਨੂੰ ਬਚਾਉਂਦਾ ਰਿਹਾ, ਪਰ ਤੁਹਾਨੂੰ ਪਤਾ ਹੈ ਕਿ ਆਈਸ ਦੇ ਏਜੰਟ ਕਿਸੇ ਦੀ ਨਹੀਂ ਸੁਣਦੇ। ਸੋ ਐਸੇ ਤਰ੍ਹਾਂ ਹੀ ਹੋ ਰਿਹਾ, ਕਿਤੇ ਵੀ ਦੇਖ ਲਓ ਤੁਸੀਂ, ਜਿੱਥੇ ਵੀ ਆਈਸ ਕੋਈ ਰੇਡ ਕਰਦੀ ਆ, ਉਹ ਅੱਗੇ ਪਿੱਛੇ ਕੁਝ ਨਹੀਂ ਦੇਖਦੀ, ਉਹ ਸਿਰਫ ਸਿਰਫ ਕਰਦੀ ਆ ਤਾਂ ਅਰੈਸਟ ਕਰਦੀ ਆ। ਤਾਂ ਇਹਦੇ ਨਤੀਜੇ ਬਹੁਤ ਗੰਭੀਰ ਆ ਰਹੇ ਆ। ਬਹੁਤ ਲੋਕ ਡਰੇ ਹੋਏ ਆ, ਬਹੁਤ ਲੋਕਾਂ ਦੀਆਂ ਫੈਮਲੀਆਂ ਟੁੱਟ ਗਈਆਂ, ਕਿਉਂਕਿ ਬਹੁਤ ਕੇਸਾਂ ਦੇ ਵਿੱਚ ਇਹ ਹੋ ਰਿਹਾ ਕਿ ਬੱਚਿਆਂ ਦੇ ਕੋਲ ਇੱਥੋਂ ਦੀ ਸਿਟੀਜ਼ਨਸ਼ਿਪ ਸੀਗੀ ਤੇ ਬੇਬੇ ਬਾਪੂ ਕੋਲ ਨਹੀਂ ਸੀ, ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਜੀ ਹਾਂਜੀ, ਇਹ ਚੀਜ਼ਾਂ ਆਮ ਕਾਮਨ ਹੋ ਰਹੀਆਂ। ਬਹੁਤ ਲੋਕਾਂ ਦੇ ਘਰ ਟੁੱਟ ਰਹੇ ਆ, ਬਹੁਤ ਲੋਕ ਡਰ ਕੇ ਘਰਾਂ 'ਚ ਬਹਿ ਗਏ ਆ, ਬਹੁਤ ਲੋਕਾਂ ਦੀਆਂ ਨੌਕਰੀਆਂ ਚਲੇ ਗਈਆਂ। ਜੀ ਹਾਂਜੀ, ਕਿਸੇ ਨੂੰ ਨੌਕਰੀਆਂ ਤੋਂ ਹੀ ਕੱਢ ਦਿੱਤਾ ਗਿਆ ਕਿ ਤੁਹਾਡਾ ਸਟੇਟਸ ਸਹੀ ਨਹੀਂ, ਕੱਲ੍ਹ ਨੂੰ ਸਾਡੇ ਉੱਪਰ ਐਕਸ਼ਨ ਆ ਜਾਵੇ, ਕਿਉਂਕਿ ਜਿਸ ਹਿਸਾਬ ਦੀ ਸਖਤਾਈ ਹੋ ਰਹੀ ਹੈ ਨਾ, ਟਰੰਪ ਪ੍ਰਸ਼ਾਸਨ ਅੱਗੇ ਤੋਂ ਅੱਗੇ ਵਧ ਰਿਹਾ। ਜਿੱਦਾਂ ਤੁਹਾਨੂੰ ਪਤਾ ਟਰੱਕ ਇੰਡਸਟਰੀ ਦੇ ਵਿੱਚ ਕੀ ਹੋਇਆ, ਪਹਿਲਾਂ ਡਰਾਈਵਰਾਂ ਨੂੰ ਫੜਿਆ, ਹੁਣ ਇਹਨਾਂ ਨੇ ਮਾਰ ਕੀਤੀ ਹੋਈ ਹੈ ਸਕੂਲਾਂ ਤੱਕ ਜਿੱਥੋਂ ਲਾਇਸੈਂਸ ਪ੍ਰਾਪਤ ਕਰਦੇ ਆ ਉਹ, ਤੇ ਉਹ ਕੰਪਨੀਆਂ ਜਿਹੜੀਆਂ ਉਹਨਾਂ ਨੂੰ ਹਾਇਰ ਕਰਦੀਆਂ। ਪਿੱਛੇ ਜੇ ਇੱਕ ਨਿਊਜ਼ ਹੋਰ ਵੀ ਆਈ ਸੀਗੀ ਕਿ ਟਰੱਕ ਜਿਹੜੀਆਂ ਕੰਪਨੀਆਂ ਬੰਦਿਆਂ ਨੂੰ ਹਾਇਰ ਕਰਦੀਆਂ, ਉਹਨਾਂ ਤੋਂ ਇਨਫੋਰਮੇਸ਼ਨ ਮੰਗੀ ਗਈ ਹੈ EMPLOYE ਦੀ ਕਿ ਆਪਣੀ ਇਨਫੋਰਮੇਸ਼ਨ ਦਿਓ। Homeland Security ਵੱਲੋਂ ਇਹ ਇਨਫੋਰਮੇਸ਼ਨ ਮੰਗੀ ਗਈ ਆ। ਤੁਹਾਨੂੰ ਪਤਾ ਹੀ ਜਦੋਂ Homeland Security ਵਾਲੇ ਕੁਝ ਵੀ ਮੰਗਦੇ ਤੁਹਾਨੂੰ ਦੇਣਾ ਹੀ ਪੈਣਾ। ਸੋ ਦਿੱਤੀ, ਉਸ ਤੋਂ ਬਾਅਦ ਉਹਨਾਂ ਨੇ ਛਾਂਟੀ ਕੀਤੀ ਕਿ ਕਿਹੜੇ ਇੱਥੇ ਵਰਕ ਪਰਮਿਟ ਤੇ ਆ, ਉਹ ਡਰਾਈਵਰਾਂ ਨੂੰ ਬੁਲਾਇਆ ਗਿਆ ਸੀ ਧੋਖੇ ਦੇ ਨਾਲ। ਕਿੰਨੇ ਡਰਾਈਵਰ ਚੱਕੇ ਸੀਗੇ ਤੁਹਾਨੂੰ ਸਾਰਿਆਂ ਨੂੰ ਪਤਾ। ਔਰ ਜਿਹੜਾ ਪਿਛਲੇ ਤਿੰਨ ਚਾਰ ਦਿਨ ਨਿਕਲ ਕੇ ਹਟਿਆ, ਸੜਕਾਂ ਦੇ ਉੱਪਰ ਕੀ ਕੁਝ ਹੋਇਆ, ਕਿੰਨੀ ਜ਼ਿਆਦਾ ਰੇਡਸ ਹੋਈ ਹੈ। ਇੱਕ ਮੁਹਿੰਮ ਚੱਲਦੀ ਪਈ ਸੀ, ਇੱਕ ਆਪਰੇਸ਼ਨ ਚੱਲਦਾ ਪਿਆ ਸੀਗਾ ਟਰੱਕਾਂ ਵਾਲਿਆਂ ਦੇ ਖਿਲਾਫ। ਸੌ ਤੋਂ ਵੱਧ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਟਰੱਕ ਡਰਾਈਵਰਾਂ ਨੂੰ, ਜਿਨ੍ਹਾਂ ਦੇ ਕੋਲ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਸੀਗੇ। ਸੋ ਸਵਾਲ ਬਹੁਤ ਵੱਡੇ ਆ ਖੜੇ ਹੋ ਜਾਂਦੇ ਆ ਨਿੱਤ ਕਿ ਹੁਣ ਜਿਹੜੇ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਆ, ਚਾਹੇ ਉਹਨਾਂ ਦੇ ਵੈਲਿਡ ਹੈ ਚਾਹੇ ਨਹੀਂ ਹੈ, ਉਹ ਟਰੱਕ ਚਲਾ ਹੀ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਬਾਰਡਰ ਕ੍ਰਾਸ ਕੀਤਾ ਹੈ। ਔਰ ਆਈਸ ਦਾ ਕਹਿਣਾ ਇਹ ਹੈ ਕਿ ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤਾ, ਸਾਡੇ ਲਈ ਉਹ ਕ੍ਰਿਮੀਨਲ ਆ, ਅਸੀਂ ਨਹੀਂ ਬਖਸ਼ਣਾ, ਉਹ ਜੋ ਮਰਜ਼ੀ ਹੋ ਜਾਵੇ। ਸੋ ਹੁਣ ਦੇਖੋ ਅੱਗੇ ਆਉਣ ਵਾਲੇ ਦਿਨਾਂ 'ਚ ਕੀ ਕੁਝ ਹੋਏਗਾ। ਪਰ ਜਿਹੜੀ ਇਹ ਖਬਰ ਆਈ ਆ, ਸੈਨ ਫਰਾਂਸਿਸਕੋ ਦੀ ਅਦਾਲਤ ਨੇ ਇਹ ਬਹੁਤ ਹੀ ਵੱਡਾ ਫੈਸਲਾ ਸੁਣਾਇਆ ਕਿ Northern California ਦੇ ਵਿੱਚ ਹੁਣ ਕਿਸੇ ਨੂੰ ਵੀ ਅਰੈਸਟ ਨਹੀਂ ਕੀਤਾ ਜਾਏਗਾ। ਸੋ ਮੇਬੀ ਤੁਸੀਂ ਵੀ ਹੁਣ ਤੁਹਾਡੀ ਵੀ ਅੱਜ ਨਹੀਂ ਕੱਲ੍ਹ ਨੂੰ ਕੋਈ ਤਰੀਕ ਹੋਏਗੀ ਅਦਾਲਤ ਦੇ ਵਿੱਚ, ਸੋ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਏਗੀ, ਹੁਣ ਤੁਸੀਂ ਜਾ ਸਕਦੇ ਹੋ। I hope, ਮੈਨੂੰ ਪਤਾ ਹੈ ਕਿ ਇਸ ਟਾਈਮ ਟੈਨਸ਼ਨ ਬਹੁਤ ਸਾਰੇ ਲੋਕਾਂ ਦੇ, ਜਿਨ੍ਹਾਂ ਦੇ ਤਰੀਕਾਂ ਜੇ ਛੱਡਦੇ ਆ ਤਾਂ ਵੀ ਮਰਦੇ ਆ, ਜੇ ਜਾਂਦੇ ਆ ਤਾਂ ਵੀ ਮਰਦੇ ਆ, ਪਰ ਹੁਣ ਤੁਹਾਨੂੰ ਇੱਕ ਰਾਹਤ ਦੀ ਖਬਰ ਆ, ਤੁਸੀਂ ਜਾ ਸਕਦੇ ਆ, ਤੁਹਾਨੂੰ ਅਰੈਸਟ ਨਹੀਂ ਕੀਤਾ ਜਾਏਗਾ। ਬਾਕੀ ਜੋ ਵੀ ਇਸ ਦੇ ਬਾਰੇ ਤੁਸੀਂ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਆਪਣੀ ਰਾਏ ਹੋਏ, ਤੁਸੀਂ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਆ। ਅਗਰ ਵੀਡੀਓ ਇਹ ਨਿਊਜ਼ ਤੁਹਾਡੇ ਲਈ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਤੁਹਾਡਾ ਆਪਣਾ ਚੈਨਲ ਆ ਪੰਜਾਬੀ, ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.